ਪੁਰਨ ਜੀ ਜਿਹੜੇ ਤੁਹਾਡੇ ਮਹੱਲੇ ਚ ਐਕਸੀਡੈਂਟ ਹੋਇਆ ਹੈ ਕੀ ਕਹਿਣਾ ਚਾਹੀਏ ਦੇਖੋ ਬੜਾ ਦੁਖਦਾਈ ਖਬਰ ਆ ਸਾਰੇ ਮਹੱਲੇ ਲਈ ਸਾਰੇ ਨਾਬੇ ਸ਼ਹਿਰ ਲਈ ਇੱਕ ਵਧੀਆ ਵਿਅਕਤੀ ਜਿਨ੍ਹਾਂ ਨੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਪ੍ਰਵੀਨ ਗੋਗੀ ਜੀ ਦਾ ਤੁਸੀਂ ਅਕਸਰ ਦੇਖਿਆ ਹੋਣਾ ਉਹਨਾਂ ਨੂੰ ਮੰਦਰਾਂ ਦੇ ਵਿੱਚ ਸੇਵਾ ਕਰਦੇ ਹੋਏ ਤੇ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਕਰਦੇ ਹੋਏ ਮੈਂ ਕਹਿੰਦਾ ਮਹੱਲੇ ਦੇ ਵਿੱਚ ਵੀ ਉਹ ਜਿੱਥੇ ਵੀ ਸਾਡਾ ਸਾਨੂੰ ਲੋੜ ਹੁੰਦੀ ਸੀ ਉਹ ਮੂਰੇ ਉਹ ਕੇ ਸੇਵਾ ਨਿਭਾਉਂਦੇ ਸੀ ਬੜੀ ਦੁਖਦੀ ਗੱਲ ਹੋਈ ਕਿ ਰਾਤ ਐਕਸੀਡੈਂਟ ਦੇ ਵਿੱਚ ਉਹਨਾਂ ਦੇ ਪਤਨੀ ਨੀਹਾ ਮਿਸਤਲ ਜੀ ਤੇ ਪ੍ਰਵੀਨ ਗੋਗੀ ਜੀ ਦੀ ਡੈਥ ਹੋ ਗਈ। ਇੱਕ ਰਾਤ ਕੋਈ ਐਕਸੀਡੈਂਟ ਹੋਇਆ ਰੋਟੀ ਦੇ ਪੁਲਾਤੇ ਨਾਪਾ ਪਟਿਆਲਾ ਰੋਡ ਤੇ। ਉਹਦੇ ਬਾਰੇ ਕੁਝ ਜਾਣਕਾਰੀ ਚਾਹੀਦੀ ਸੀ। ਹਾਂਜੀ ਸਾਡੇ ਕੋਲੇ ਬਰੌਡ ਡੈੱਡ ਬੋਡੀ ਆਈ ਸੀਗੀ ਅਮਨਜੋਤ ਸਿੰਘ ਜੀ। ਠੀਕ ਹੈ ਜੀ। ਉੱਥੋਂ ਹੀ ਸਾਨੂੰ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਰੋਡੀ ਪੁਲਾ ਦੇ ਉੱਤੇ ਤੇ ਉਹਨਾਂ ਨੇ ਹੀ ਸਾਨੂੰ ਦੱਸਿਆ ਵੀ ਇੱਕ ਡੈੱਡ ਬੋਡੀ ਹੋਰ ਆ ਰਹੀ ਹੈ ਜੋ ਅਮਨਜੋਤ ਸਿੰਘ ਦੀ ਬੋਡੀ ਲੈ ਕੇ ਆਈ ਸੀਗੀ ਉਹ ਲੈ ਕੇ ਆਈ ਸੀ ਬਰੌਡ ਡੈੱਡ ਸੀਗਾ। ਅਸੀਂ ਨੇ ਫਿਰ ਵੀ ਕੋਸ਼ਿਸ਼ ਕੀਤੀ ਆਪਣੀ ਜੋ ਕਰਨੀ ਸੀ। ਠੀਕ ਹੈ। ਦੇਰ ਹੋ ਨਹੀਂ ਹੋਨੇ ਰਿਸਪਾਂਸ ਦਿੱਤਾ ਠੀਕ ਹੈ ਉਹਦੀ ਡੈਡ ਬੋਡੀ ਨੂੰ ਅਸੀਂ ਨੇ ਡਿਕਲੇਅਰ ਕਰਕੇ ਡੈਡ ਡਿਕਲੇਅਰ ਕਰਕੇ ਉਸ ਨੂੰ ਅਸੀਂ ਮੌਰਚੀ ਚ ਸ਼ਿਫਟ ਕਰਤਾ ਪਹਿਲੀ ਡੈਡ ਬੋਡੀ ਆਈ ਸੀ ਸਾਡੇ ਕੋਲੇ 9:11 ਵਜੇ ਠੀਕ ਹੈ ਜੀ ਫਿਰ ਸਾਡੇ ਕੋਲੇ ਦੂਸਰੀ ਡੈਡ ਬੋਡੀ ਆਈ ਹੈ ਬਰੋ ਡੈਡ 11:20 ਦੇ ਉੱਤੇ ਠੀਕ ਹੈ ਜੋ ਕਿ ਫੀਮੇਲ ਸੀ 50 ਪਲੱਸ ਇਹਨਾਂ ਦੀ ਏਜ ਹੈ ਨਿਹਾਂ ਮਿੱਤਰ ਨਾਮ ਹੈ ਉਹਨਾਂ ਦਾ ਠੀਕ ਹੈ ਜੀ ਇਹ ਦੋ ਦੋਵੇਂ ਮੌਰਚੀ ਚ ਦੋਨੋਂ ਮੌਰਚੀ ਚ ਠੀਕ ਹੈ ਹਾਂਜੀ ਸਰ ਜਿਹੜਾ ਰਾਤ ਐਕਸੀਡੈਂਟ ਹੋਇਆ ਉਹਦੇ ਬਾਰੇ ਤੁਹਾਡਾ ਕੀ ਇਹ ਇੱਕ ਗੱਡੀ ਆ ਰਹੀ ਸੀ ਕਿ ਬੈਕ ਸਲੋ ਗੰਦੀ ਪਟਿਆਲਾ ਸਾਈਡ ਤੋਂ ਨਾਪੇ ਦੇ ਰਹਿਣ ਵਾਲੇ ਸੀਗੇ ਪ੍ਰਵੀਨ ਮਿੱਤਰ ਜੀ ਸੀਗੇ ਤੇ ਉਹਨਾਂ ਦੀ ਮਿਸਰੀ ਨਾਲ ਸੀਗੀ ਤੇ ਇਹ ਜਦੋਂ ਇੱਥੇ ਜੋੜ ਦੀ ਖਾਸ ਦੇ ਕੋਲ ਪਹੁੰਚੇ ਹੈਗੇ ਆ ਅਚਾਨਕ ਇੱਕ ਹੋਰ ਗੱਡੀ ਨਾਪੇ ਸਾਈਡ ਤੋਂ ਗਈ ਔਰੀ ਗੱਡੀ ਸੀਗੀ ਤੇ ਉਹਨਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਜਿਨ੍ਹਾਂ ਨੂੰ ਹਸਪਤਾਲ ਪਹੁੰਚਿਆ ਗਿਆ ਹਸਪਤਾਲ ਐਸਐਸਪੀ ਦੇ ਮਦਦ ਨਾਲ ਤੇ ਲੋਕ ਆ ਗਏ ਉਹਨਾਂ ਦੇ ਮਦਦਪਾਨ ਉਸ ਤੋਂ ਬਾਅਦ ਇਹਨਾਂ ਨੇ ਤਿੰਨਾਂ ਦੇ ਜਿਹੜੇ ਅੱਗੇ ਕਾਰਾਂ ਦੇ ਡਰਾਈਵਰ ਤੇ ਸਵਾਰੀ ਦੀ ਡੈਥ ਹੋ ਗਈ ਉਹਦੀ ਅਸੀਂ ਕਾਰ ਦੇ ਵਿੱਚ ਹਾਂ ਸਰ ਦੂਜੀ ਪਾਲ ਦੂਜਾ ਬੰਦਾ ਕਿੱਥੇ ਦਾ ਸੀਗਾ ਜੀ ਇਹ ਪਟਿਆਲੇ ਦਾ ਰਹਿਣ ਵਾਲਾ ਸੀਗਾ ਜੀ ਕੀ ਸਰ ਕੋਈ ਡਰਿੰਕ ਵਗੈਰਾ ਜਾਂ ਨਸ਼ਾ ਵਗੈਰਾ ਕੀਤਾ ਹੋਇਆ ਸੀ ਕੋਈ ਨਹੀਂ ਜੀ ਤਾਂ ਤਾਂ ਅਜੇ ਫਿਲਹਾਲ ਸਾਡੇ ਕੋਲ ਕੋਈ ਨਹੀਂ ਪੋਸਟਮਾਰਟਮ ਕਰਾਵਾਂਗੇ ਮੈਡੀਕਲ ਹੋਊਗਾ ਉਹਦੇ 'ਚ ਇੱਥੇ ਚਲੋ ਗੱਡੀ ਦੇ ਵਿੱਚੋਂ ਜਿਸ ਤਰ੍ਹਾਂ ਦੇਖ ਰਹੇ ਆ ਸਰ ਵੀ ਆਹ ਦਾਰੂ ਦੀਆਂ ਬੋਤਲਾਂ ਵੀ ਮਿਲਿਆਈਆਂ ਨੇ ਜੀ ਤਾਰੂ ਦੀ ਬੋਤਲ ਵਾਲੇ ਰੈਸਟ ਲਵਾਗੇ ਕਾਲਚੇ ਚ ਲਵਾਗੇ ਯੂਰਪ ਇਸ ਤਰ੍ਹਾਂ ਦੇ ਠੀਕ ਆ ਵੀ ਅਸੀਂ ਲਿਆਵਾਂਗੇ ਟੱਪਰ